ਸਿੱਧੂ ਸਾਹਿਬ, ਜੇਕਰ ਮੈਂ ਤੁਹਾਡੇ ਤੋਂ ਸ਼ੁਰੂ ਕਰਾਂ, ਜੇਕਰ ਆਹ ਜਿਹੜਾ ਮਾਮਲਾ ਚੱਲਦਾ ਹੈ, ਦੋ ਦੋ ਗੱਲਾਂ ਇਕੱਠੀਆਂ ਹੀ ਜੇਕਰ ਤੁਸੀਂ ਲੈ ਲਓ ਕਿ ਇੱਕ ਤਾਂ ਜਿਹੜਾ ਗੁਰਦੁਆਰੇ ਦੇ ਵਿੱਚ ਕਦੇ ਅੱਜ ਤੱਕ ਤਾਂ ਇਹੀ ਸੁਣਦੇ ਸੀ, ਵਿਰੋਧੀ ਨੂੰ ਵੀ ਨਹੀਂ ਰੋਕਿਆ ਜਾਂਦਾ, ਚਾਹੇ ਕੋਈ ਤੀਜਾ ਆ ਜਾਏ, ਚੌਥਾ ਆ ਜਾਏ, ਜੇ ਬੈਠ ਕੇ ਗੱਲ ਹੀ ਕਰਨੀ ਹੈ। ਉਹਨਾਂ ਦਾ ਦਾਅਵਾ ਇਹ ਹੈ ਕਿ ਅਸੀਂ 11,000 ਦੀ ਪਰਚੀ ਕਟਾਈ ਹੋਈ ਹੈ, ਕਮੇਟੀ ਰੂਮ ਦੀ ਪਰਚੀ ਵੀ ਉਹ ਦਿਖਾ ਰਹੇ ਨੇ। ਇਹਦਾ ਮਤਲਬ ਪਹਿਲਾਂ ਪੁੱਛ ਕੇ ਹੀ ਕਟਾਈ ਹੋਣੀ ਹੈ ਪਰਚੀ ਵੀ ਇਸ ਦਿਨ ਵਿਹਲਾ ਹੈ ਜਾਂ ਬਾਕੀ ਦੀਆਂ ਗੱਲਾਂ ਨੇ। ਦੂਜੇ ਪਾਸੇ ਮੈਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਨਹੀਂ, ਮੈਂ ਤਾਂ ਕਿਸੇ ਨੂੰ ਰੋਕਦਾ ਨਹੀਂ ਆ ਗੁਰਦੁਆਰੇ ਜਾਣ, ਮਤਲਬ ਕੋਈ ਵੀ ਕਰ ਸਕਦਾ, ਗੁਰਦੁਆਰਾ ਖੁੱਲ੍ਹਾ ਹੁੰਦਾ। ਤਾਂ ਉਹ ਕਿਹੜੀ ਤਾਕਤ ਹੈ ਇਹੋ ਜਿਹੀ ਫਿਰ ਜੇ ਐਸਜੀਪੀਸੀ ਪ੍ਰਧਾਨ ਕਹਿੰਦੇ ਨੇ ਮੈਂ ਤਾਂ ਰੋਕਦਾ ਨਹੀਂ ਆ, ਤੇ ਮੈਨੇਜਰ ਕਿਹਦੀ ਮੰਨਦਾ ਫਿਰ? ਮੈਨੇਜਰ ਜਿਹਨੇ ਰੋਕਤਾ ਤੇ ਨਹੀਂ ਤੁਸੀਂ ਉੱਥੇ ਕਰਨ ਦੇ ਰਹੇ ਕਮੇਟੀ ਰੂਮ ਦੇ ਵਿੱਚ, ਜਿਹਦੇ 'ਚ ਐ ਨਹੀਂ ਕਿ ਨਾਰਮਲ ਬੰਦੇ ਗਏ, ਉਸ ਇਲਾਕੇ ਨਾਲ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਟਡ ਬੰਦੇ ਨੇ ਉਹਦੇ 'ਚ, ਉਸ ਮੀਟਿੰਗ ਕਰਨ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਨੇ ਤੇ ਜਿਹੜੇ ਜਾ ਰਹੇ ਨੇ ਉਸ ਸਾਰੇ ਮਾਮਲੇ ਦੇ ਵਿੱਚ, ਤੇ ਉਹਨਾਂ ਨੂੰ ਲੰਗਰ ਹਾਲ 'ਚ ਕਿਤੇ ਜਾ ਕੇ ਉਹਨਾਂ ਨੇ ਇੰਨਾ ਕੁ ਆਪਣਾ ਰੋਸ ਪ੍ਰਗਟ ਕੀਤਾ, ਪਰ ਉੱਥੇ ਜਾ ਕੇ ਇੱਕ ਮੀਟਿੰਗ ਕੀਤੀ ਹੈ, ਮੀਟਿੰਗ ਕਰਕੇ ਆਪਣੇ ਉਹ ਚਲੇ ਗਏ ਨੇ। ਇੱਕ ਤਾਂ ਇਹ ਪਹਿਲੂ, ਦੂਜਾ ਜਿਹੜਾ ਵਿਧੀ ਵਿਧਾਨ ਤੇ ਜਣਾ ਖਣਾ ਕੋਈ ਕਿਤੇ ਵੀ ਕੁਝ ਕਰ ਦਿੰਦਾ ਹੈ ਜਾ ਕੇ, ਕਦੇ ਇਹ ਗੁਰਦੁਆਰਾ, ਇਹ ਕਹਿੰਦੇ ਜਨਵਰੀ ਦਾ ਕੀਤਾ ਹੋਇਆ, ਮੈਨੂੰ ਤਾਂ ਧਾਮੀ ਸਾਹਿਬ ਹੀ ਦੱਸ ਰਹੇ ਸੀ ਕਿ ਕੇਸ ਤਾਂ ਉਹਨਾਂ ਨੇ ਜਨਵਰੀ ਦਾ ਕੀਤਾ ਹੋਇਆ। ਉਹਨਾਂ ਨੇ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ ਨਾਲ ਗੱਲ ਵੀ ਕੀਤੀ ਵੀ ਤੁਹਾਡਾ ਕਿੱਥੋਂ ਆ ਗਿਆ ਇਹ ਜੁਰਿਸਡਿਕਸ਼ਨ, ਐਸਜੀਪੀਸੀ ਨੂੰ ਕੋਈ ਤਾਂ ਇੰਡੀਪੈਂਡੈਂਟ ਆਪਣਾ ਕੰਮ ਕਰਨ ਦਿਓ, ਤੁਸੀਂ ਕਿਉਂ ਵਿੱਚ ਦਖਲ ਦੇ ਰਹੇ ਹੋ? ਔਰ ਉਹ ਜੁਡੀਸ਼ੀਅਲ ਕੋਰਟ ਵੀ ਜਿਹੜੀ ਜਾ ਰਹੀ ਹੈ, ਇਹਦਾ ਮਾਮਲਾ ਕੀ ਹੈ? ਇਹ ਗੱਲਾਂ ਇੰਨੀ ਉਲਝਾਅ ਬਾਜੀ ਜਿਹੜੀ ਪੈਦਾ ਹੋ ਰਹੀ ਹੈ, ਇਹ ਕਿੱਧਰ ਲੈ ਕੇ ਜਾਏਗੀ? ਇਹ ਪਰਸਨਲ ਫਿਜ਼ੀਕਲ ਟਕਰਾਅ ਵੱਲ ਵੀ ਲਿਜਾ ਸਕਦੀ ਹੈ।
ਦੇਖੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਿਸ ਤਰੀਕੇ ਨਾਲ ਇੱਕ ਪਰਿਵਾਰ, ਤੇ ਆਪਾਂ ਨੂੰ ਕਹਿਣ 'ਚ ਕੋਈ ਗੁਰੇਜ਼ ਵੀ ਨਹੀਂ ਚਾਹੀਦਾ, ਬਾਦਲ ਪਰਿਵਾਰ ਹੁਣ ਤੱਕ ਸਾਰਾ ਜਿਸ ਤਰੀਕੇ ਨਾਲ ਕਬਜ਼ਾ ਰੱਖਿਆ ਉਹਨੇ, ਉਹਨਾਂ ਦੀ ਹੀ ਚੱਲਦੀ ਹੈ, ਉਹਨਾਂ ਦੇ ਬੰਦਿਆਂ ਦੀ ਚੱਲਦੀ ਹੈ। ਜੇ ਸਿੱਧਾ ਨਾ ਹੋਵੇ ਤਾਂ ਉਹਨਾਂ ਦਾ ਕੋਈ ਖਾਸ ਬੰਦਾ ਮੈਸੇਜ ਪਹੁੰਚਾ ਦਿੰਦਾ। ਤੇ ਇਸ ਕਿਸਮ ਦਾ ਇਹ ਧੱਕਾ ਹੋ ਰਿਹਾ ਜਿਹੜਾ ਕਿ ਮਤਲਬ ਕਿ ਵੀ ਪਹਿਲਾਂ ਵੀ ਇਹ ਉਮੀਦ ਕੀਤੀ ਜਾ ਸਕਦੀ ਆ। ਮੈਨੂੰ ਦਿੱਲੀ ਦੇ ਇੱਕ ਸਾਡੇ ਕਨਾਟ ਪਲੇਸ ਦੇ ਵਿੱਚ ਮੰਦਿਰ ਦੀ ਗੱਲ ਯਾਦ ਹੈ, ਤੇ ਉੱਥੇ ਉਹ ਪੁਜਾਰੀਆਂ ਦਾ ਰੌਲਾ ਹੁੰਦਾ ਸੀ, ਉੱਥੇ ਹਰ ਵਾਰੀ ਇਸ ਕਿਸਮ ਦੀ ਲੜਾਈ ਤੱਕ ਵੀ ਪਹੁੰਚੀ ਹੁੰਦੀ ਸੀ ਵੀ ਅੱਜ ਸਾਡੀ ਵਾਰੀ, ਅੱਜ ਸਾਡੀ ਵਾਰੀ ਹੈ ਤੇ ਅੱਜ ਤੁਸੀਂ ਇੱਥੇ ਨਹੀਂ ਵੜ ਸਕਦੇ। ਤੋ ਬਿਲਕੁਲ ਕਨਾਟ ਪਲੇਸ ਦੇ ਵਿੱਚ ਹੋਣ ਕਰਕੇ ਤੇ ਸਾਨੂੰ ਫਿਰ ਇਸ ਗੱਲ ਦਾ ਵਾਹਵਾ ਕਈ ਵਾਰੀ ਵਾਇਲੈਂਸ ਤੱਕ ਵੀ ਪਹੁੰਚੀ ਹੁੰਦੀ ਸੀ ਗੱਲ, ਤੇ ਉਦੋਂ ਫਿਰ ਪ੍ਰੈਸ ਪਹੁੰਚ ਜਾਂਦੀ ਸੀਗੀ। ਤੇ ਉਹ ਇਸ ਕਿਸਮ ਦਾ ਜਿਹੜਾ ਮਸਲਾ ਜਦੋਂ ਹੋ ਜੇ ਇੱਕ ਨਾ, ਇੱਥੇ ਕੋਈ ਵਿਧੀ ਵਿਧਾਨ ਵਾਲਾ ਹੈ ਨਹੀਂ। ਬਾਕੀ ਜਿੱਥੋਂ ਤੱਕ ਸਾਡਾ ਸਮਾਜ ਸਿੱਖੀ ਦਾ ਸਮਾਜ ਹੈ, ਸਿੱਖੀ ਦੇ ਵਿੱਚ ਜਿਹੜਾ ਕੰਟਰੋਲ ਕਰਦਾ ਬਹੁਤਾ ਸਿੱਖੀ ਨੂੰ ਦੇ ਸਾਰੇ ਇੰਸਟੀਟਿਊਸ਼ਨਾਂ ਨੂੰ, ਉਹਨਾਂ ਤੋਂ ਤਾਂ ਇਹ ਉਮੀਦ ਰੱਖੀ ਜਾ ਸਕਦੀ ਹੈ, ਕੋਈ ਡੈਮੋਕ੍ਰੈਟਿਕ ਉਮੀਦ ਨਹੀਂ ਰੱਖੀ ਜਾ ਸਕਦੀ ਬਹੁਤੀ। ਇਹ ਜੇ ਇੰਨਾ ਕੁ ਬਹੁਤਾ ਰੱਖਿਆ ਹੁੰਦਾ ਤਾਂ ਫਿਰ ਤਾਂ ਇਹ ਚੱਲ ਜਾਂਦਾ। ਦੂਜੀ ਗੱਲ ਇਹ ਜਦੋਂ ਤੁਸੀਂ ਇਹਦੀ ਇਲੈਕਸ਼ਨ ਸਿਸਟਮ ਚ ਪਾਤਾ, ਤੁਸੀਂ ਇਸ ਨੂੰ ਇੱਕ ਤਰੀਕੇ ਦੇ ਐਕਟ 'ਚ ਬੰਨਤਾ ਪਾਰਲੀਮੈਂਟ ਦੇ, ਤਾਂ ਫਿਰ ਜਿਹੜਾ ਫਿਰ ਉੱਥੇ ਦਿੱਲੀ ਦਰਬਾਰ ਤੋਂ ਜਿਹੜਾ ਪਾਵਰ ਲੈ ਆਊਗਾ ਜਾਂ ਉਹਦਾ ਖਾਸ ਹੋਊਗਾ, ਉਹ ਬੰਦਾ ਕੰਟਰੋਲ ਕਰੀ ਜਾਊਗਾ। ਇਸ ਕਰਕੇ ਇਹ ਬੜੀ ਪ੍ਰੋਬਲਮ ਹੈ ਆਪਦੇ ਆਪ ਦੇ ਵਿੱਚ। ਇਹ ਵਲੰਟਰੀ ਆਰਗੇਨਾਈਜੇਸ਼ਨਾਂ ਵਿੱਚ ਠੀਕ ਹੈ, ਹੋਰ ਕਿਸਮ ਦੀਆਂ ਪ੍ਰੋਬਲਮਾਂ ਹੁੰਦੀਆਂ, ਪਰ ਐਕਟ ਦੇ ਰਾਹੀਂ ਤੁਹਾਨੂੰ ਹੋਰ ਕਿਸਮ ਦੀ ਜ਼ਰੂਰਤ, ਧੱਕਾ ਧੁੱਕਾ ਕਰਨ ਦੀ ਜ਼ਰੂਰਤ ਮਿਲ ਜਾਂਦੀ ਹੈ ਔਰ ਤੁਸੀਂ ਸੱਤਾ ਨੂੰ ਨੰਗੇ ਤਰੀਕੇ ਨਾਲ ਮਾਣਦੇ ਹੋਗੇ, ਤੇ ਉਹ ਮਾਣੀ ਜਾ ਰਹੀ ਹੈ, ਇੱਥੇ ਬੜੇ ਸਾਲਾਂ ਦੀ ਮਾਣੀ ਜਾ ਰਹੀ ਹੈ। ਤੇ ਇਹ ਵੀ ਇਹ ਦੇਖਣਾ ਪਊ। ਹੁਣ ਜਿਹੜਾ ਤੁਸੀਂ ਦੂਜੇ ਤਰੀਕੇ ਨਾਲ ਕਿਹਾ ਵੀ ਇਹ ਕਿਸ ਤਰ੍ਹਾਂ ਦੀ ਗੱਲਬਾਤ ਹੈ ਵੀ ਇਹ ਸਾਰੇ ਵਿਧੀ ਵਿਧਾਨ ਬਣਾਉਣ ਨੂੰ ਫਿਰਦੇ ਆ। ਵੇਖੋ, ਅਕਾਲ ਤਖਤ ਤੇ ਇਸ ਕਿਸਮ ਦੀ ਜ਼ਰੂਰਤ ਮਿੱਥ ਲੈਵਲ ਤੇ ਖੜੀ ਸੀ, ਪ੍ਰੈਕਟੀਕਲੀ ਉਹ ਕੀ ਕਿਹੜਾ ਵਿਧੀ ਹੋਵੇ, ਕਿਹਦਾ ਵਿਧਾਨ ਹੋਵੇ, ਕਿਵੇਂ ਚੁਣੇ ਜਾਣ, ਕਿਵੇਂ ਅਕਾਲ ਤਖਤ ਦੀ ਕਿਹੜੀ ਜਥੇਦਾਰ ਦੀ ਕੀ ਪੋਜੀਸ਼ਨ ਹੋਵੇ, ਅਕਾਲ ਤਖਤ ਦਾ ਸੰਕਲਪ ਕੀ ਆ, ਉਹਦੀਆਂ ਪਾਵਰਾਂ ਕੀ ਆ, ਇਹ ਬਿਲਕੁਲ ਨਿਰਧਾਰਤ ਨਹੀਂ ਸੀ ਹੋਈਆਂ ਹਜੇ ਤੱਕ ਕਿਸੇ ਵੀ, ਕਿਉਂਕਿ ਸਾਰਾ ਮਿੱਥ ਲੈਵਲ ਤੇ ਬਹੁਤੀਆਂ ਖੜੀਆਂ। ਹੁਣ ਇਹ ਗੱਲ ਤਾਂ ਜੇ ਕਹੀਏ ਤਾਂ ਬੜਾ ਭੈੜਾ ਲੱਗੂਗਾ ਵੀ ਕਈ ਬਹੁਤ ਜ਼ਿਆਦਾ ਜਿਹੜੇ ਕਹਿੰਦੇ ਵੀ ਫਲਾਨੇ ਬੰਦੇ ਨੇ ਉੱਥੇ ਭਾਈ ਰਣਜੀਤ, ਮਹਾਰਾਜਾ ਰਣਜੀਤ ਸਿੰਘ ਤੱਕ ਵੀ ਇਹ ਉਹਨੂੰ ਵੀ ਸਜ਼ਾ ਦੇਤੀ ਸੀ ਅਕਾਲੀ ਫੂਲਾ ਸਿੰਘ ਨੇ, ਉਹ ਵੀ ਉਹ ਕਿੰਨੀ ਦਿੱਤੀ ਸੀ ਕੀ ਸੀ, ਪਰ ਇਹ ਮਿੱਥ ਬਹੁਤੀ ਬਣੀ ਹੋਈ ਹੈ ਉਹਦੀ ਤਾਕਤ ਦੀ, ਕਿਉਂਕਿ ਪਿੱਛੋਂ ਉਹ ਰਣਜੀਤ ਸਿੰਘ ਦੀਆਂ ਜਿਹੜੀਆਂ ਸਾਰੀਆਂ ਗੱਲਾਂ ਤੇ ਦਿੱਤੀ ਸੀ ਉਹਨੇ ਸਜ਼ਾ, ਉਹ ਸਾਰੀਆਂ ਗੱਲਾਂ ਕਾਇਮ ਵੀ ਰਹੀਆਂ। ਉਹਦਾ ਗੁੱਲ ਬੇਗਮ ਤੱਕ ਤਾਂ ਉਹ ਸਾਰਾ ਪਿੱਛੋਂ ਤੱਕ ਵੀ ਰਿਹਾ ਸਾਰਾ ਕੁਝ, ਉਦੋਂ ਪਿੱਛੋਂ ਵੀ ਉਹਦੀਆਂ ਮੈਰਿਜਸ ਹੋਈਆਂ ਸਾਰਾ ਕੁਝ। ਤੇ ਇਹ ਕੋਈ ਤੇ ਨਾਲੇ ਉਹ ਸਬਸਕ੍ਰਾਈਬ ਕੀਤਾ, ਇੱਥੋਂ ਤੱਕ ਹੈ ਵੀ ਮੈਟਕਫ ਆਉਣ ਵੇਲੇ ਦੋ ਤੇ ਜਦੋਂ ਸਮਝੌਤਾ ਹੋ ਰਿਹਾ ਸੀ ਬ੍ਰਿਟਿਸ਼ ਅੰਪਾਇਰ ਨਾਲ, ਉਹਨਾਂ ਨਾਲ ਅੰਗਰੇਜ਼ੀ ਸਰਕਾਰ ਨਾਲ ਰਣਜੀਤ ਸਿੰਘ ਦਾ, ਉਦੋਂ ਅਕਾਲੀ ਫੂਲਾ ਸਿੰਘ ਕਈ ਗੱਲਾਂ ਇੱਧਰ ਉੱਧਰ ਦੀਆਂ ਆਪਦੀਆਂ ਚਲਾਉਂਦਾ ਸੀ ਉੱਥੇ ਅੰਮ੍ਰਿਤਸਰ ਦੇ ਵਿੱਚ, ਤਾਂ ਫਿਰ ਉਹਨੂੰ ਕੰਟਰੋਲ ਕਰਨ ਲਈ ਫੌਜ ਵੀ ਆਲੇ ਦੁਆਲੇ ਰਣਜੀਤ ਸਿੰਘ ਨੇ ਲਾਈ ਸੀ, ਰੋਕਿਆ ਵੀ ਸੀ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਰੀਆਂ ਗੱਲਾਂ ਕਿੱਥੋਂ ਤੱਕ ਸਾਡੇ ਮਿੱਥਾਂ 'ਚ ਖੜੀ ਗੱਲਬਾਤ ਨੂੰ ਅਸੀਂ ਹੋਰ ਵੀ ਜ਼ਿਆਦਾ ਵੱਡਾ ਸਰੂਪ ਬਣਾ ਕੇ ਅਕਾਲ ਤਖਤ ਦਾ ਪੇਸ਼ ਕੀਤਾ, ਤੇ ਪਰ ਪ੍ਰੈਕਟੀਕਲੀ ਅਸੀਂ ਇੱਕ ਦਿਨ ਵੀ ਉਸ ਤੇ ਇਨਵੈਸਟ ਨਹੀਂ ਕੀਤੀ ਪਾਵਰ ਵੀ ਉਹਦੀ ਆਹ ਪਾਵਰ ਹੈ ਇਹਦੀ, ਅਸੀਂ ਮੰਨੀ ਨਹੀਂ। ਠੀਕ ਹੈ, ਸਧਾਰਨ ਬੰਦੇ ਮੰਨੀ ਜਾਂਦੇ ਆ ਜਿਹੜੇ ਸਾਰੇ ਸਿਸਟਮ ਨੂੰ, ਲੀਵਰ ਨੂੰ ਆਪਰੇਟ ਕਰਦੇ ਆ ਸਿੱਖ ਪੰਥ ਦੇ ਨੂੰ, ਉਹ ਨਹੀਂ ਮੰਨਦੇ।
ਉਹ ਤੇ ਦੂਜੇ ਤਾਂ ਚਲੋ ਜਿਹੜੇ ਫੇਥ ਆ, ਫੇਥ ਵਾਲੇ ਤਾਂ ਸਾਰੇ ਸਿੱਖ ਮੰਨੀ ਜਾਂਦੇ ਆ। ਸਵਾਲ ਤਾਂ ਇਹ ਵੀ ਉਹ ਮੰਨਣ ਵੀ ਕਿਸ ਤਰੀਕੇ ਨਾਲ ਗੱਲ ਸਾਰੀ ਹੈ। ਜਦੋਂ ਪੇਸ਼ ਹੋਏ ਅਸੀਂ, ਪੇਸ਼ ਹੋਣ ਤੋਂ ਬਾਅਦ ਅਸੀਂ ਸਾਰੀ ਪੂਰੀ ਤਨਖਾਹ ਲਵਾਈ ਆ, ਤਨਖਾਹ ਲਵਾਉਣ ਪਿੱਛੋਂ ਅਸੀਂ ਉਸੇ ਤਰੀਕੇ ਨਾਲ ਕਰੀਏ ਜਾਂ ਅਸੀਂ ਮੁੜ ਕੇ ਉਹਨਾਂ ਨੂੰ ਲਾਹੀਏ ਨਾ ਤੇ ਨਵੇਂ ਆਪਦੀ ਮਰਜ਼ੀ ਦੇ ਬੰਦੇ ਨਾਲ ਲਿਆਈਏ, ਇਹ ਸਾਰਾ ਕੁਝ ਨਾ ਅਸੀਂ ਕਰੀਏ, ਇਹ ਸਾਰਾ ਕੁਝ ਹੋ ਰਿਹਾ। ਇਹਦਾ ਮਤਲਬ ਵੀ ਅਕਾਲ ਤਖਤ ਦੇ ਉਹਦਾ ਜਿਹੜਾ ਵਿਧੀ, ਉਹਦੀ ਜਿਹੜੀਆਂ ਪਾਵਰਾਂ ਸਿੱਖੀ ਦੇ ਵਿੱਚ ਉਹ ਬਿਲਕੁਲ ਨਹੀਂ ਕਲੀਅਰ ਹੋਈਆਂ ਜਿਵੇਂ ਇਸਲਾਮ 'ਚ ਹੋਈਆਂ। ਇਸਲਾਮ ਵਿੱਚ ਤਾਂ ਮਤਲਬ ਕਿ ਵੀ ਮੁਹੰਮਦ ਸਾਹਿਬ ਨੇ ਆਪ ਹੀ ਸਟੇਟ ਵੀ ਤਿਆਰ ਕੀਤੀ ਸੀ, ਸਟੇਟ ਦੇ ਸਾਰੇ ਕਨਵੈਨਸ਼ਨਾਂ ਦੇ ਸਾਰੇ ਪੈਰਾਮੀਟਰ ਵੀ ਦਿੱਤੇ, ਲਿਖਤੀ ਰੂਪ 'ਚ ਵੀ ਪਏ ਆ ਉਹਨਾਂ ਦੇ। ਸਟੇਟ ਤੇ ਧਰਮ ਦੋਨੋਂ ਐ ਇਕੱਠੇ ਹੋ ਕੇ ਮੁਹੰਮਦ ਸਾਹਿਬ ਵੇਲੇ ਸੀ, ਉਹ ਪਿੱਛੋਂ ਕਿਵੇਂ ਗਏ ਜਾਂ ਕਿੱਧਰ ਗਏ ਵੱਖਰੀ ਗੱਲ ਹੈ। ਇੱਥੇ ਤਾਂ ਕੁਝ ਤਿਆਰ ਹੀ ਨਹੀਂ ਹੋਇਆ। ਅਕਾਲ ਤਖਤ ਦੀ ਸਾਰੀ ਗੱਲ ਬਣਿਆ ਇੱਕ ਲੈਵਲ ਤੇ, ਕਨਸੈਪਟ ਲੈਵਲ ਤੇ, ਪਰ ਜਿੰਨਾ ਕੁ ਪ੍ਰੈਕਟੀਕਲੀ ਸਿੱਖ ਪੰਥ ਲਈ ਬਣਨਾ ਸੀ ਉਹ ਨਹੀਂ ਹੋਇਆ। ਇੱਕ ਤਾਂ ਇਹ ਵੱਡਾ ਸਮੱਸਿਆ, ਇਸ ਕਰਕੇ ਸਾਰਾ ਕੁਝ ਚੱਲ ਰਿਹਾ ਹੈਗਾ। ਇਹ ਹੁਣ ਕਲੀਅਰ ਕਰਨਾ ਪਊਗਾ ਕਿੰਨਾ ਕੁ ਹੋਊ ਕਿ ਨਹੀਂ। ਖਤਰਾ ਹਜੇ ਵੀ ਲੱਗਦਾ ਇਸ ਗੱਲ ਦਾ ਵੀ ਇਹ ਲੜਾਈ ਤੱਕ ਵੀ ਨਾ ਪਹੁੰਚ ਜੇ, ਜਿਸ ਤਰੀਕੇ ਨਾਲ ਜਿਹੜਾ ਇੱਕ ਸੱਤਾ ਦਾ ਨਸ਼ਾ ਹੁੰਦਾ ਜਾਂ ਦਿੱਲੀ ਦੇ ਵਿੱਚ ਪਹੁੰਚ ਦਾ ਨਸ਼ਾ ਕਿਸੇ ਨੂੰ, ਇੱਕ ਧਿਰ ਨੂੰ, ਉਹ ਨਹੀਂ ਵੀ ਦੂਜਿਆਂ ਨੂੰ ਨੇੜੇ ਲੱਗਣ ਦਿੰਦੇ। ਤੇ ਇਹਦਾ ਪਰ ਇਹ ਠੀਕ ਹੈ, ਇਹਦਾ ਕਿਤੇ ਜਾ ਕੇ ਲੌਜੀਕਲ ਕਨਕਲੂਜਨ ਤਾਂ ਹੋਣਾ ਹੀ ਹੈ ਤੇ ਟਾਈਮ ਲੱਗੂ ਹਜੇ ਸਾਰਾ ਇਹਦੇ ਵਿੱਚ। ਇਸ ਕਰਕੇ ਗੱਲਾਂ ਇਹ ਸਾਰੀਆਂ ਹੀ ਗਲਤ ਹੋ ਰਹੀਆਂ ਤੇ ਜਿਸ ਤਰੀਕੇ ਨਾਲ ਇਹ ਕਰ ਰਹੇ ਆ, ਕੋਈ ਕਰਨ ਵਾਲੇ ਵੀ ਜਿਹੜੇ ਸਭ ਜਿਹੜਾ ਇੱਕ ਪਰਿਵਾਰ ਧੱਕਾ ਕਰ ਰਿਹਾ ਜਾਂ ਕਰ ਰਹੇ ਆ, ਜਿਹੜਾ ਗਰੁੱਪ ਕਰ ਰਿਹਾ ਧੱਕਾ, ਉਹ ਵੀ ਕੋਈ ਸਿਆਸੀ ਲੈਵਲ ਦੀ ਸਥਾਪਤੀ ਨਹੀਂ ਆਪਦੀ ਕਰ ਰਿਹਾ, ਉਖੜ ਰਿਹਾ, ਦਿਨੋਂ ਦਿਨ ਪੰਥ ਚੋਂ ਵੀ ਉਖੜ ਰਿਹਾ ਤੇ ਉਹਦੀ ਕੋਈ ਸਪੋਰਟ ਬੇਸ ਨਹੀਂ ਵੱਡਾ ਬਣ ਰਿਹਾ, ਪਰ ਉਹ ਧੱਕਾ ਕਰ ਰਿਹਾ, ਉਹਨੂੰ ਲੋੜ ਹੈ ਉਹਦੀ ਸਿਆਸੀ ਲੈਵਲ ਤੇ ਰੱਖਣ ਦੀ। ਜਿੰਨਾ ਚਿਰ ਐਸਜੀਪੀਸੀ ਦਾ ਕਬਜ਼ਾ ਰਹੂ ਐਵੇਂ, ਇਹ ਕਬਜ਼ੇ ਇਸ ਕਿਸਮ ਦੇ ਕਬਜ਼ੇ ਰੱਖੇ ਜਾ ਰਹੇ ਆ ਤੇ ਇਹ ਧੱਕਾ ਹੈ ਆਪਣੇ ਆਪ 'ਚ ਤੇ ਗਲਤ ਹੈ। ਹਾਂਜੀ।
2 ਦਸੰਬਰ ਦੇ ਵਿੱਚ ਜਿਹੜੇ ਹੁਕਮਨਾਮਿਆਂ ਦੀ ਲਗਾਤਾਰ ਗੱਲ ਹੁੰਦੀ ਆ ਰਹੀ ਹੈ, ਉਹਦਾ ਬਹੁਤ ਕੁਛ ਅਧੂਰਾ ਪਿਆ ਹੈ ਹਜੇ, ਜਿਹੜਾ ਨਹੀਂ ਇੰਪਲੀਮੈਂਟ ਹੋ ਰਿਹਾ। ਔਰ ਜਥੇਦਾਰ ਗੁਰਬਚਨ ਸਿੰਘ, ਸਾਬਕਾ ਜਥੇਦਾਰ ਗੁਰਮੁਖ ਸਿੰਘ ਤੇ ਇਸੇ ਤਰ੍ਹਾਂ ਬਲਵੰਤ ਸਿੰਘ ਰਾਮੂਵਾਲੀਆ, ਸਿਕੰਦਰ ਸਿੰਘ ਮਲੂਕਾ, ਮਨਪ੍ਰੀਤ ਸਿੰਘ ਜਿਹੜਾ ਬਾਦਲ, ਜਿਨ੍ਹਾਂ ਦੀ ਦਾੜ੍ਹੀ ਕੱਟਣ ਜਾਂ ਕਲਫ ਲਾਉਣ ਕਰਕੇ ਜਿਨ੍ਹਾਂ ਨੂੰ ਕਿਹਾ ਸੀ ਤੁਹਾਨੂੰ ਅਲੱਗ ਸੈਕਟਰੀਏਟ 'ਚ ਬੁਲਾ ਕੇ ਅਲੱਗ ਦੇਖਾਂਗੇ, ਇਹਨਾਂ 'ਚੋਂ ਨਿਕਲ ਜਾਓ, ਉਹ ਸਭ ਕੁਝ ਹੀ ਅਜੇ ਵਿੱਚ ਪਿਆ। ਮੁੜ ਕੇ ਸ਼ਾਇਦ ਜਥੇਦਾਰ ਸਾਹਿਬ ਵੀ ਚਲੇ ਗਏ ਤੇ ਨਵੇਂ ਕੀ ਕਰਨਗੇ ਜਾਂ ਪੁਰਾਣੇ ਕੀ ਕਰਨਗੇ, ਉਹ ਅਲੱਗ ਗੱਲ ਹੈ। ਕੱਲ੍ਹ ਨੂੰ 27 ਤਰੀਕ ਨੂੰ ਹਰਨਾਮ ਸਿੰਘ ਧੂਮਾ ਉਹਨਾਂ ਨੇ ਵੀ ਇੱਕ ਮੀਟਿੰਗ ਸੱਦੀ ਹੋਈ ਹੈ ਆਪਣੀ ਸੰਤ ਸਮਾਜ ਦੀ ਆਲੇ ਦੁਆਲੇ, ਇਸੇ ਕਰਕੇ ਕਿ ਪੁਰਾਣੇ ਜਥੇਦਾਰ ਬਹਾਲ ਕਰੋ, ਨਵਿਆਂ ਨੂੰ ਨਾ। ਉਹ ਕਸਮ ਕਾ ਚੱਲਦੀ ਰਹੇਗੀ, ਆਪਣੇ ਤਰੀਕੇ ਦੇ ਨਾਲ ਚੱਲਦੀ ਹੈ।
ਮੇਰੇ ਯਾਦ ਆ ਇੱਕ ਪਹਿਲਾਂ ਦੀ ਗੱਲ ਕਿ ਫਤਿਹਗੜ੍ਹ ਸਾਹਿਬ ਗੁਰਦੁਆਰਿਆਂ ਦੀ ਘਟਨਾ ਸੀ। ਮਿਡ ਡੇ ਮੀਲ ਕੁੱਕ ਬੀਬੀਆਂ ਜਿਹੜੀਆਂ ਦੁਪਹਿਰ ਦਾ ਖਾਣਾ ਬਣਾਉਂਦੀਆਂ ਨੇ ਸਧਾਰਨ ਆਮ ਬੱਚਿਆਂ ਲਈ ਸਰਕਾਰੀ ਸਕੂਲਾਂ ਦੇ ਵਿੱਚ, ਉਹਨਾਂ ਦੀ ਕੋਈ ਮੀਟਿੰਗ ਸੀ ਤੇ ਉੱਥੇ ਉਦੋਂ ਦੇ ਮੈਨੇਜਰ ਸਾਹਿਬ ਨੇ ਉਹਨਾਂ ਨੂੰ ਕਿਹਾ, ਬੀਬੀ ਤੁਸੀਂ ਮੀਟਿੰਗ ਨਹੀਂ ਕਰ ਸਕਦੇ। ਕੁਦਰਤੀ ਮੈਂ ਪਰਸਨਲ ਇਨਵੋਲਵ ਸੀ, ਮੈਨੂੰ ਕਿਸੇ ਦਾ ਹੀ ਇੱਕ ਫੋਨ ਆਇਆ ਤੇ ਉਹਨਾਂ ਨੇ ਮੈਨੇਜਰ ਸਾਹਿਬ ਦਾ ਨੰਬਰ ਦਿੱਤਾ। ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਮੈਨੇਜਰ ਸਾਹਿਬ ਕੀ ਗੱਲ ਹੈ ਕਿ ਗਰੀਬ ਬੀਬੀਆਂ ਲਈ ਗੁਰਦੁਆਰੇ ਸਾਹਿਬ ਨਹੀਂ ਹੈ ਹੁਣ ਇੱਥੇ? ਕਹਿੰਦੇ ਜੀ ਨਹੀਂ, ਇਹ ਨਾ ਕੀ ਕਰਦੀਆਂ ਨੇ, ਉਦੋਂ ਅਕਾਲੀ ਸਰਕਾਰ ਸੀ, ਵੀ ਇਹ ਅੰਦਰ ਬੈਠ ਕੇ ਮੀਟਿੰਗ ਕਰਦੀਆਂ ਨੇ, ਇਹ ਤੋਂ ਬਾਅਦ ਨਾਅਰੇ ਵੀ ਸਰਕਾਰ ਖਿਲਾਫ ਲਾਉਂਦੀਆਂ ਨੇ। ਇੱਕ ਦਿੱਲੀ ਤੋਂ ਆਇਆ ਹੋਇਆ ਉਹ ਹੈ ਹੁਕਮ, ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਸਾਨੂੰ ਕੱਢਿਆ ਹੋਇਆ, ਵੀ ਇਹੋ ਜਿਹੀਆਂ ਮੀਟਿੰਗਾਂ ਤੇ ਗੁਰੇਜ਼ ਕਰਨਾ ਚਾਹੀਦਾ ਜਿਹੜੀਆਂ ਸਰਕਾਰ ਖਿਲਾਫ ਹੋਣ। ਤੇ ਮੇਰੇ ਮੂੰਹੋਂ ਸੁਭਾਵਿਕ ਨਿਕਲਿਆ, ਮੈਂ ਕਿਹਾ ਜੀ ਇਹ ਤਾਂ ਬੜੀ ਮਾੜੀ ਗੱਲ ਹੈ, ਖੈਰ ਸਰਕਾਰ ਦੇ ਖਿਲਾਫ ਕਰਨਾ, ਪਰ ਜਿਹੜੇ ਬਾਬਾ ਜੀ ਅੰਦਰ ਬੈਠੇ ਨੇ ਉਹ ਕਹਿੰਦੇ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ, ਫਿਰ ਉਹਨਾਂ ਨੂੰ ਬਾਹਰ ਕੱਢਣਾ ਪਊਗਾ, ਜੇ ਉਹ ਬਾਹਰ ਨਿਕਲ ਗਏ ਤੁਹਾਡੀ ਰੋਜੀ ਰੋਟੀ ਵੀ ਖਤਮ ਹੈ, ਤੁਸੀਂ ਕਾਹਦੇ ਲਈ ਬੈਠੇ ਹੋ? ਉਹਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ, ਉਹ ਕਹਿੰਦਾ ਚਲੋ ਜੀ ਮੈਂ ਇਹਨਾਂ ਨੂੰ ਤਾਂ ਦੇ ਦਿੰਦਾ, ਇਹ ਕਰ ਲੈਣ ਮੀਟਿੰਗ ਆਪਣੀ, ਪਰ ਸਾਡਾ ਤਾਂ ਵੱਸ ਗੱਲ ਨਹੀਂ, ਅਸੀਂ ਤਾਂ ਮੁਲਾਜ਼ਮ ਹਾਂ। ਇਹ ਗੱਲ ਤਾਂ ਬਿਲਕੁਲ ਠੀਕ ਹੈ, ਉਹ ਤਾਂ ਮੁਲਾਜ਼ਮ ਨੇ, ਤਾਕਤ ਕਿਤੇ ਹੋਰ ਹੁੰਦੀ ਹੈ ਕਈ ਵਾਰ ਉਸ ਪੱਧਰ ਦੇ ਉੱਤੇ ਜਾ ਕੇ। ਤੇ ਜੇ ਗੁਰਦੁਆਰਾ ਸਾਹਿਬ ਦਾ ਜਿਹੜਾ ਇੱਕ ਅੰਦਰ ਤਾਕਤਵਰ ਸਿਧਾਂਤ ਪਿਆ ਹੈ, ਉਹ ਤਾਕਤਵਰ ਸਿਧਾਂਤ ਲੋਕਾਂ ਨੂੰ ਜ਼ੁਬਾਨ ਦਿੰਦਾ ਹੈ, ਉਹ ਕਿਸੇ ਵੀ ਹੁਕਮਰਾਨ ਦੇ ਸਾਹਮਣੇ ਖੜਾ ਹੋਣ ਦੀ ਤੇ ਬਾਕੀ ਜਗ੍ਹਾ ਜੇ ਉਹਨੂੰ ਕੰਟਰੋਲ ਕਰਨ ਵਾਲੇ ਉਹੀ ਬੰਦੇ ਜਿਨ੍ਹਾਂ ਨੂੰ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਕਰਨ ਦਾ ਮੌਕਾ ਦਿੱਤਾ ਹੈ, ਤਾਂ ਉਹ ਪ੍ਰਬੰਧਕ ਹੋ ਸਕਦੇ ਨੇ, ਮਾਲਕ ਥੋੜੀ ਹੋ ਸਕਦੇ ਨੇ। ਮਲਕੀਅਤ ਦਾ ਕਿਵੇਂ ਕੰਮ ਹੋਏਗਾ? ਇਹ ਗੱਲ ਤਾਂ ਇਹ ਡੈਮੋਕ੍ਰੇਸੀ ਦਾ ਸਵਾਲ, ਰੀਅਲ ਡੈਮੋਕ੍ਰੇਸੀ ਦਾ ਸਵਾਲ ਹੈ। ਸਿੱਖ ਈਵਨ ਸਿੱਖੀ ਦੇ ਅੰਦਰ ਜਿਹੜੀ ਇਕੱਲੇ ਗਰੀਬ ਸਿੱਖਾਂ ਦੀ ਪਾਤਸ਼ਾਹੀ ਦਾ ਮਾਮਲਾ ਹੈ, ਇਹ ਉਹਨਾਂ ਦਾ ਵੀ ਸਵਾਲ ਹੈ, ਸਭ ਦਾ ਸਵਾਲ ਹੈ। ਇਕੱਲਾ ਇਹ ਕਹਿ ਕੇ ਤਾਂ ਨਹੀਂ ਆਪਾਂ ਉਹ ਕਰ ਸਕਦੇ। ਸੇਖੋਂ ਸਾਹਿਬ, ਇੱਕ ਤਾਂ ਇਹ ਗੱਲ ਤੇ ਤੁਸੀਂ ਆਪਣੀ ਟਿੱਪਣੀ ਜਿਹੜੀ ਉਸ ਲੈਵਲ ਤੇ ਕਰਿਓ ਕਿ ਤੁਹਾਨੂੰ ਕੀ ਇਹਦਾ ਲੱਗ ਰਿਹਾ, ਤੇ ਨਾਲ ਦੀ ਨਾਲ ਜਿਹੜਾ ਲੁਧਿਆਣਾ ਦੀ ਇਲੈਕਸ਼ਨ ਨਾਲ ਜੋੜ ਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ, ਜਿਹੜਾ ਮੇਨ ਗਰੁੱਪ ਹੈ, ਕਿ ਤੁਸੀਂ ਆਪਣੀ ਮਾਂ ਪਾਰਟੀ ਨੂੰ ਚੁਣੋ, ਸਾਡੀ ਖੇਤਰੀ ਇਕੱਲੀ ਪਾਰਟੀ ਹੈ, 10 ਸਾਲ ਹੋ ਗਏ ਤਜਰਬਾ ਫੇਲ ਹੋਏ ਨੇ ਸਾਰੇ, ਜੇ ਤੁਸੀਂ ਇੱਥੋਂ ਲੁਧਿਆਣੇ ਤੋਂ ਕਰ ਦਿੰਦੇ ਹੋ ਤਾਂ ਫਿਰ ਪੰਜਾਬ ਦੇ ਵਿੱਚ ਦੇਖਣਾ ਆਪਾਂ ਉਹੀ ਪ੍ਰਬੰਧ ਲਿਆਵਾਂਗੇ, ਉਹੀ ਵਿਕਾਸ ਲਿਆਵਾਂਗੇ ਜਿਹੜਾ ਪਹਿਲਾਂ ਕੀਤਾ। ਹੁਣ ਉਹ ਪਹਿਲਾਂ ਵਾਲਾ ਕਿਹੋ ਜਿਹਾ ਵਿਕਾਸ ਹੈ, ਕਿਹੋ ਜਿਹਾ ਪ੍ਰਬੰਧ ਹੈ, ਕਿੰਨਾ ਕੁ ਜੇ ਲੈ ਵੀ ਆਉਣ ਲੋਕ, ਪ੍ਰੈਕਟਿਸ ਕਿਹੋ ਜਿਹੀ ਹੈ, ਇਹ ਸਾਰੇ ਨੂੰ ਕਿਵੇਂ ਦੇਖਿਆ ਜਾਏਗਾ ਓਵਰਆਲ? ਮੈਂ ਤਾਂ ਕਿੰਨਾ ਕੁ ਹੈ ਅਕਾਲੀ ਦਲ ਦਾ ਹੋਂਦ ਲੁਧਿਆਣੇ 'ਚ, ਇਹ ਵੀ ਇਸ ਸੀਟ ਤੇ ਖਾਸ ਤੌਰ।
ਤੁਸੀਂ ਪਹਿਲੀ ਗੱਲ ਕੀਤੀ ਜਿੱਦਾਂ ਉਹ ਕਮੇਟੀ ਦੀ ਗੱਲ ਕੀਤੀ, ਮੈਨੂੰ ਲੱਗਦਾ ਕਿ ਜਦੋਂ ਕਲੀਅਰ ਕੱਟ ਪਤਾ ਹੈ ਕਿ ਧਾਰਮਿਕ ਜਿਹੜੀ ਹੈਗੀ ਸਾਰੀ ਵਿਵਸਥਾ ਹੈਗੀ ਆ, ਇਹ ਧਰਮ ਵਾਸਤੇ ਨਹੀਂ ਹੈਗੀ, ਖਾਸ ਕਰਕੇ ਇਹ ਖਿਲਾੜੀਆਂ ਵਾਸਤੇ, ਇਹ ਉਹਨਾਂ ਦੀ ਆਪਣੇ ਜੋ ਏਜੰਡਾ ਹੈਗਾ ਰਾਜਨੀਤੀ, ਉਹਦਾ ਇੱਕ ਸੂਤਰਧਾਰ ਬਣ ਗਈ ਹੈ। ਪਹਿਲਾਂ ਸ਼ਾਇਦ ਲੋਕਾਂ ਨੂੰ ਇੰਨਾ ਪਤਾ ਨਹੀਂ ਸੀ ਹੁੰਦਾ ਜਾਂ ਥੋੜਾ ਮਿਕਸ ਹੋ ਕੇ ਚੱਲ ਜਾਂਦਾ ਸੀ। ਹੁਣ ਸਮਾਜ ਦੇ ਅੱਗੇ ਵਧਣ ਕਰਕੇ, ਬਹੁਤ ਸਾਰੀਆਂ ਨਵੀਆਂ ਚੀਜ਼ਾਂ ਆਉਣ ਕਰਕੇ, ਜਾਂ ਹੋਰ ਇੱਕ ਵਿਅਕਤੀ ਦਾ ਆਪਣੇ ਤੌਰ ਤੇ ਸੋਚਣ ਦਾ ਤਰੀਕਾ ਇੰਡੀਪੈਂਡੈਂਟ ਹੋਣਾ, ਆਪਾਂ ਸਭ ਨੂੰ ਪਤਾ ਕਿ 30, 40, 50 ਸਾਲ ਪਹਿਲਾਂ ਘਰ ਦੇ ਵਿੱਚ ਇੱਕ ਹੀ ਸੋਚ ਹੁੰਦੀ ਸੀ, ਉਹੀ ਸੋਚ ਲੈ ਕੇ ਅੱਗੇ ਤੁਰ ਪੈਂਦੇ ਸੀਗੇ। ਤੇ ਇਹ ਜਿਹੜੇ ਲੀਡਰ ਹੈਗੇ ਆ, ਇਹ ਅਜੇ ਵੀ ਉੱਥੇ ਬੈਠੇ ਆ। ਮਤਲਬ 21ਵੀਂ ਸਦੀ ਦੇ ਜਿਹੜੀ ਹੈਗੀ ਆ ਧਾਰਮਿਕ ਜਿਹੜੀਆਂ ਲੋਕਾਂ ਦਾ ਬਾਰੇ ਉਹਨਾਂ ਦੀ ਸਮਝ ਹੈਗੀ ਆ, ਸੋਚ ਹੈਗੀ ਆ, ਮਾਨਤਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਧਰਮ ਬਾਰੇ ਤੁਸੀਂ ਪੱਕਾ ਰੂਲ ਨਹੀਂ ਬਣਾ ਸਕਦੇ, ਜਿੱਦਾਂ ਇਹ ਮਰਿਆਦਾਵਾਂ ਹੁੰਦੀਆਂ ਵਾ। ਇਹ ਜਿਹੜਾ ਸਾਡਾ ਇੱਕ ਕਿਸਮ ਦਾ ਉਹਦੇ ਸੋਸ਼ਲੀ ਕੰਸਟਰਕਟਡ ਜਿਹੜੇ ਉਹਨੂੰ ਕਹਿ ਦਈਏ ਉਹ ਰੂਲ ਹੁੰਦੇ ਆ, ਇਸੇ ਕਰਕੇ ਕਾਨੂੰਨ ਤੋਂ ਵੀ ਪੱਕੇ ਹੁੰਦੇ ਆ। ਜੇ ਆਪਾਂ ਉਸ ਤਰੀਕੇ ਨਾਲ ਚੱਲਿਆ ਜਾਵੇ, ਇਹ ਕਾਨੂੰਨ ਤੋਂ ਬਹੁਤ ਉੱਤੇ ਹੁੰਦੇ ਆ। ਕਾਨੂੰਨ ਤਾਂ ਇੱਕ ਸਿਸਟਮ ਹੈਗਾ ਜਿਹਦੇ ਵਿੱਚ ਉਹ ਬਣਾ ਦਿੱਤਾ ਜਾਂਦਾ ਫਰੇਮਵਰਕ ਦੇ ਵਿੱਚ। ਇਹਦੇ ਵਿੱਚ ਜਿਹੜੀ ਬਾਉਂਡਰੀਜ਼ ਹੁੰਦੀਆਂ ਵਾ, ਉਹ ਆਪਣੇ ਆਪ ਹੀ ਡਿਟਰਮਿਨ ਹੁੰਦੀਆਂ ਰਹਿੰਦੀਆਂ, ਆਪਣੇ ਆਪ ਹੀ ਕਦੀ ਘਟਦੀਆਂ ਰਹਿੰਦੀਆਂ, ਕਦੀ ਵੱਧਦੀਆਂ ਰਹਿੰਦੀਆਂ। ਉਹ 'ਚ ਮੋਰੈਲਿਟੀ ਦਾ ਬਹੁਤ ਵੱਡਾ ਰੋਲ ਹੁੰਦਾ। ਧਰਮ ਤੇ ਮੋਰੈਲਿਟੀ ਜਿਹੜੇ ਆ ਦੋਨੋਂ ਨਾਲ ਨਾਲ ਚੱਲਦੇ ਆ। ਤੇ ਜਦੋਂ ਆਪਾਂ ਦੇਖਦੇ ਹਾਂ ਵੀ ਮੋਰੈਲਿਟੀ ਕਿੱਥੇ ਹੈ, ਮੋਰੈਲਿਟੀ ਦਾ ਮਤਲਬ ਹੁੰਦਾ ਕੋਈ ਡਿਸਪਲਿਨ ਹੈ, ਕੋਈ ਜ਼ਾਬਤਾ ਹੈ, ਕੋਈ ਤੁਹਾਡਾ ਕਿਰਦਾਰ ਹੈ, ਜਾਂ ਇਹ ਕਹਿ ਲਈਏ ਕਿ ਤੁਹਾਡੀ ਪਰਸਨੈਲਿਟੀ ਹੈ, ਸ਼ਖਸੀਅਤ ਹੈ, ਜਾਂ ਜੋ ਤੁਹਾਡਾ ਕੰਮ ਹੈ ਲੋਕਾਂ ਦੇ ਸਾਹਮਣੇ ਆ, ਉਹ ਤਾਂ ਪਾਰਟ ਬਿਲਕੁਲ ਮਿਸਿੰਗ ਹੋ ਰਿਹਾ। ਔਰ ਜਿਸ ਤਰੀਕੇ ਨਾਲ ਇਨਫੋਰਮੇਸ਼ਨ ਹੈਗੀ ਆ, ਆਪਾਂ ਰੋਜ਼ ਆਪਾਂ ਨੂੰ ਪਤਾ ਲੱਗ ਰਿਹਾ ਵੀ ਇਹ ਕਿਸ ਕਿਸਮ ਦਾ ਵਰਤਾਰਾ ਆ ਰਿਹਾ, ਕਿਸ ਪਾਸੇ ਵੱਲ ਜਾ ਰਹੇ ਆ। ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਵੀ ਲੋਕਾਂ ਦਾ ਹੀ ਸਾਡੇ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਖਾਸ ਕਰਕੇ ਕੀਤੀਆਂ ਹੋਈਆਂ ਕੁਰਬਾਨੀਆਂ ਹੈ ਜਾਂ ਸਿੱਖਿਆ ਹੈ, ਉਹਦੇ ਉੱਤੇ ਵਿਸ਼ਵਾਸ ਇੰਨਾ ਤਕੜਾ ਹੈ ਕਿ ਉਹ ਇਹ ਸਾਰਾ ਜਿਹੜਾ ਨਿਜ਼ਾਮ ਆ ਆਪ ਚੱਲੀ ਜਾਣ ਡਿਆ ਹੈ। ਪਰ ਇਹਨਾਂ ਵੱਲੋਂ ਤਾਂ ਕੋਈ ਕਸਰ ਨਹੀਂ ਹੈਗੀ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਜਿਹੜਾ ਹੈਗਾ ਕਿਸੇ ਕਿਸਮ ਦਾ ਜਿਹੜਾ ਉਹ ਵੀ ਉਹ ਉੱਤੇ ਬਣਿਆ ਰਵੇ। ਦੂਸਰਾ ਮੈਂ ਕਹਿੰਦਾ ਕਿ ਜਦੋਂ ਇਹ ਆਪਾਂ ਗੱਲ ਕਰਦੇ ਹਾਂ, ਜਿੱਦਾਂ ਹੁਣ ਖਾਸ ਕਰਕੇ ਧਰਮ ਤੇ ਰਾਜਨੀਤੀ ਵਾਲੀ ਗੱਲ ਆ, ਮੈਂ ਸੋਚ ਰਿਹਾ ਸੀਗਾ ਕਿ ਸਾਡੇ ਪ੍ਰੋਲੀਫਰੇਸ਼ਨ ਬਹੁਤ ਹੋਈ ਆ। ਮੈਂ ਫਾਰ ਐਗਜ਼ਾਮਪਲ ਅਸੀਂ ਐਕਸਪੈਂਡ ਬਹੁਤ ਕਰ ਦਿੱਤਾ ਕਿਉਂਕਿ ਸਾਡੇ ਕੋਲ ਰਿਸੋਰਸਸ ਬਹੁਤ ਸੀ। ਜਿੱਦਾਂ ਗੁਰਦੁਆਰਾ ਸਾਹਿਬ ਆ, ਬੇਸਿਕ ਹੈਗਾ ਕਿ ਜਿੰਨੀਆਂ ਪੱਤੀਆਂ ਓਨੇ ਗੁਰਦੁਆਰੇ ਆ ਗਏ, ਔਰ ਗੁਰਦੁਆਰੇ ਜਿਹੜੇ ਸੀਗੇ ਉਹ ਵੀ ਬੜੇ ਹੋਰ ਤਰੀਕੇ ਨਾਲ ਵੰਡੇ ਗਏ। ਔਰ ਸਭ ਤੋਂ ਦੁੱਖ ਵਾਲੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ, ਜਿਹੜੀ ਤੁਸੀਂ ਸ਼ਾਇਦ ਉਸ ਚੀਜ਼ ਨੂੰ ਦੇਖੋ, ਜਿੱਦਾਂ ਤੁਸੀਂ ਹੁਣ ਇੱਕ ਰੈਫਰੈਂਸ ਦਿੱਤਾ ਕਿ ਉਹ ਜਿਹੜਾ ਭਾਈ ਆ ਉਹ ਕਿੰਨਾ ਲਿਟਰੇਟ ਹੋਣਾ ਚਾਹੀਦਾ, ਉਹਨੂੰ ਗੁਰਬਾਣੀ ਦਾ ਕਿੰਨਾ ਸਮਝ ਹੋਣੀ ਚਾਹੀਦੀ ਆ, ਇਤਿਹਾਸਕ ਪਰਿਪੇਖ ਦੇ ਵਿੱਚ ਵੀ, ਮਾਡਰਨ ਕੰਟੈਕਸਟ ਦੇ ਵਿੱਚ ਵੀ, ਤੇ ਜਿੰਨਾ ਕੰਡੀਸ਼ਨਸ ਦੇ ਵਿੱਚ ਬੈਠਾ ਹੈਗਾ ਉੱਥੇ ਕਿੱਥਾਂ ਜਿਹੜੇ ਉਹ ਲੋਕਾਂ ਦੀਆਂ ਸਮੱਸਿਆ ਹੈਗੀਆਂ ਜਾਂ ਲੋਕਾਂ ਦੇ ਜਿਹੜੇ ਕਿਸਮ ਦੇ ਇਸ਼ੂਜ਼ ਹੈਗੇ ਆ ਉਹਨਾਂ ਨੂੰ ਉਸ ਤੇ, ਕਿਉਂਕਿ ਜਿਹੜੀ ਸਾਨੂੰ ਸਮਝ ਆਉਂਦੀ ਆ ਗੁਰਬਾਣੀ ਦਾ ਬਹੁਤ ਬ੍ਰੌਡਰ ਕਨਸੈਪਟ ਹੈਗਾ ਔਰ ਇਹ ਸਰਬ ਸਾਂਝੀਵਾਲਤਾ ਵਾਲੀ ਗੱਲ ਹੈਗੀ ਆ। ਇਹਦੇ ਵਿੱਚ ਮੋਟੇ ਤੌਰ ਤੇ ਦੇਖਿਆ ਕਿ ਮਨੁੱਖ ਨੂੰ ਇੱਕ ਚੰਗਾ ਇਨਸਾਨ ਬਣਨ ਦੀ ਜਿਹੜੀ ਹੈਗੀ ਆ ਉਹ ਸਿੱਖਿਆ ਦਿੰਦੀ ਹੈ। ਜਿਹੜੀ ਗੁਰਬਾਣੀ ਚੰਗਾ ਇਨਸਾਨ ਬਣਨ ਦੀ ਸਿੱਖਿਆ ਦਿੰਦੀ ਆ, ਉਹਦੇ ਵਿੱਚੋਂ ਉਹ ਤੋਂ ਅਗਲੇ ਪਾਸੇ ਹੋਰ ਕੁਝ ਨਹੀਂ ਰਹਿ ਜਾਂਦਾ। ਪਰ ਜਦੋਂ ਇਹਨੂੰ ਕਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ, ਕਿਸ ਤਰੀਕੇ ਨਾਲ ਰਾਜਨੀਤੀ ਹੋ ਰਹੀ ਹੈ, ਤੁਸੀਂ 2 ਦਸੰਬਰ ਦੀ ਗੱਲ ਕੀਤੀ ਆ, ਕਿਹੜਾ ਵਿਅਕਤੀ ਫਿਰ ਹੌਲੀ ਹੌਲੀ ਵਿਸ਼ਵਾਸ ਕਰਦਾ ਹੈ।
ਲੀਡਰ ਹੀ ਨਹੀਂ ਮੰਨਦੇ। ਜਿਨ੍ਹਾਂ ਲੀਡਰਾਂ ਨੂੰ ਅਸੀਂ ਕਹਿੰਦੇ ਹਾਂ ਕਿ ਇਹਨਾਂ ਦਾ ਫਰਜ਼ ਸੀਗਾ ਜਾਂ ਇਹਨਾਂ ਦਾ ਕਹਿ ਦਈਏ ਕਿ ਧਰਮ ਸੀਗਾ ਕਿ ਅਕਾਲ ਤਖਤ ਸਾਹਿਬ ਦੀ ਸੰਸਥਾ ਹੈਗੀ ਆ, ਸ਼੍ਰੋਮਣੀ ਗੁਰਦੁਆਰਾ ਦੀ ਸੰਸਥਾ ਹੈਗੀ ਆ, ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਜਾਂ ਮਰਿਆਦਾਵਾਂ ਹੈ, ਉਹਨਾਂ ਨੂੰ ਮੰਨਣਾ, ਕਿਉਂਕਿ ਲੋਕਾਂ ਨੇ ਇਹਨਾਂ ਲਈ ਵੇਖਣਾ ਵਾ। ਪਰ ਆਪਾਂ ਦੇਖ ਰਹੇ ਵੀ ਕਿਸ ਕਿਸਮ ਦਾ ਇੱਕ ਦੂਜੇ ਦੇ ਖਿਲਾਫ ਜਿਹੜਾ ਜੋ ਵੀ ਪ੍ਰਚਾਰ ਹੋ ਰਿਹਾ ਜਾਂ ਬੋਲੀ ਬੋਲੀ ਜਾ ਰਹੀ ਆ ਜਾਂ ਜਿਸ ਕਿਸਮ ਦਾ ਵਰਤਾਰਾ ਲਿਆਂਦਾ ਜਾ ਰਿਹਾ, ਤੇ ਮੈਨੂੰ ਲੱਗਦਾ ਵੀ ਉਹਦੇ ਨਾਲ ਇਹ ਜਿਹੜਾ ਖਾਸ ਕਰਕੇ ਜੇ ਆਪਾਂ ਇਹ ਸੋਚੀਏ ਕਿ ਜਿਸ ਕਿਸਮ ਦਾ ਅਸੀਂ ਚਾਹੁੰਦੇ ਨਿਜ਼ਾਮ ਜਾਂ ਜਿਸ ਕਿਸਮ ਦਾ ਲੋਕਾਂ ਦਾ ਵਿਵਹਾਰ ਚਾਹੁੰਦੇ ਆ ਜਾਂ ਜਿਸ ਕਿਸਮ ਦੀ ਧਾਰਮਿਕ ਇੰਪੋਰਟੈਂਸ ਹੋਣੀ ਚਾਹੀਦੀ ਆ, ਉਹ ਨਹੀਂ ਹੋਣੀ, ਬਹੁਤ ਮੁਸ਼ਕਲ ਆ। ਦੂਸਰੀ ਗੱਲ ਰਹੀ ਹੈ ਤੇ ਕੋਈ ਰਾਜਨੀਤੀ ਕੱਢਣ ਵਾਲਾ ਕੰਮ ਜਿਹੜਾ ਸੀ, ਰਾਜਨੀਤੀ ਨਿਕਲ ਆਉਂਦੀ ਆ। ਧਰਮ ਕੀ ਹੈਗਾ ਵਾ, ਤੁਹਾਨੂੰ ਡੂਜ਼ ਐਂਡ do ਨਾਟ ਦੀ ਗੱਲ ਕਰਦਾ, ਤੁਸੀਂ ਉਹਨੂੰ ਅਡਹੀਅਰ ਕਰਦੇ ਜੋ ਨਹੀਂ ਕਰਦੇ? ਉਹਦੇ ਵਿੱਚੋਂ ਅਸੀਂ ਸਿੱਖਿਆ ਕੁਝ ਹੋਰ ਦਿੰਦੇ ਆ, ਕਰਦੇ ਅਸੀਂ ਕੁਝ ਹੋਰ ਵਾਂ। ਉਹ ਸਾਰਾ ਕੁਝ ਸਾਡੇ ਸਾਹਮਣੇ, ਜਿੱਦਾਂ ਹੁਣੇ ਗੱਲ ਕੀਤੀ ਸਰਦਾਰ ਸਾਹਿਬ ਹੁਣਾਂ ਨੇ ਕਿ ਇਹਦੇ ਉੱਤੇ ਮੋਨੋਪੋਲੀ ਵਾਲੀ ਕਿਹੜੀ ਗੱਲ ਸੀ ਧਾਰਮਿਕ ਗੁਰਦੁਆਰਿਆਂ ਦੇ ਉੱਤੇ, ਧਾਰਮਿਕ ਸੰਸਥਾਵਾਂ ਦੇ ਉੱਤੇ, ਜਾਂ ਜਿਹੜਾ ਅਕਾਲੀ ਦਲ ਦੀ ਆਪਾਂ ਗੱਲ ਕਰਦੇ, ਜਿਹੜਾ ਇਤਿਹਾਸ ਆਪਾਂ ਲੰਮਾ ਇਤਿਹਾਸ ਦੇਖਦੇ ਹਾਂ, ਕਦੀ ਕੋਈ ਇੰਨਾ ਪੋਜੈਸਿਵ ਹੋਇਆ ਸੀਗਾ? ਲੋਕੀ ਤਾਂ ਛੱਡ ਕੇ ਲਾਂਭੇ ਹੋ ਜਾਂਦੇ ਸੀ, ਤੁਸੀਂ ਸੇਵਾ ਕਰ ਲਓ। ਇਹ ਸੇਵਾ ਦਾ ਕਨਸੈਪਟ ਸੀਗਾ, ਇਹ ਪੋਜੈਸਿਵ ਵਾਲੇ ਨੈਸ਼ਨਲ ਵਾਲੇ ਪਾਸੇ ਆ ਗਿਆ। ਹੁਣ ਗੱਲ ਇਹ ਕਿ ਲੰਮੇ ਸਮੇਂ ਤੋਂ ਇੱਕ ਵੈਸਟਡ ਇੰਟਰਸਟ ਪੈਦਾ ਹੋ ਗਿਆ ਔਰ ਵੈਸਟਡ ਇੰਟਰਸਟ ਜਿਹੜਾ ਹੈਗਾ ਉਹ ਆਪਣੇ ਤਰੀਕੇ ਨਾਲ ਮੈਨੀਪੂਲੇਟ ਕਰ ਰਿਹਾ, ਕਿਸੇ ਧਿਰ ਨੂੰ ਹੋਰ ਉੱਪਰਲੇ ਪਾਸੇ ਉੱਠਣ ਨਹੀਂ ਦਿੰਦਾ। ਪੰਜ ਮੈਂਬਰੀ ਕਮੇਟੀ ਬਣੀ ਆ, ਜ਼ੋਰ ਲਾ ਰਹੇ ਆ, ਪਰ ਕਿਸੇ ਪਾਸੇ ਵੀ ਨਹੀਂ ਆ ਰਿਹਾ। ਇਹਨਾਂ ਨੇ ਆਪਣਾ ਅਕਾਲੀ ਦਲ ਵੀ ਬਣਾ ਲਿਆ ਆਪਣੇ, ਹੁਣ ਜਿੱਦਾਂ ਤੁਸੀਂ ਗੱਲ ਕੀਤੀ ਵੀ ਪੋਲੀਟੀਕਲ ਐਕਟੀਵਿਟੀ ਵੀ ਸ਼ੁਰੂ ਕਰਤੀ ਹੈ। ਇਸ ਕਰਕੇ ਇਹ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਿਲਾਰਾ ਪਊ। ਦੂਸਰੀ ਗੱਲ ਕੀਤੀ ਹੈ ਕਿ ਧੱਕਾ ਮੁੱਕੀ ਜਾਂ ਕੱਲ ਨੂੰ ਕਹੀਏ ਵੀ ਕਨਫਰੰਟੇਸ਼ਨ ਹੋਊਗੀ, ਉਹ ਬਹੁਤ ਮੁਸ਼ਕਲ ਆ। ਕਨਫਰੰਟੇਸ਼ਨ ਲੀਡਰ ਨਹੀਂ ਕਰਦੇ, ਕਨਫਰੰਟੇਸ਼ਨ ਜਿਹੜੇ ਉਹਨਾਂ ਦੇ ਮਗਰ ਲੋਕ ਹੁੰਦੇ ਆ ਉਹ ਕਰਦੇ ਆ। ਔਰ ਉਹ ਲੋਕ ਜਿਹੜੇ ਖਾਸ ਕਰਕੇ ਜੇ ਉਹਨਾਂ ਨੂੰ ਸਮਝ ਹੈਗੀ, ਹਾਂ ਉਹ ਤੇ ਠੀਕ ਹੈਗਾ ਵੀ ਤੁਸੀਂ ਇੰਨੇ ਕੁ ਲੋਕਾਂ ਨੂੰ ਲਿਆ ਕੇ ਰੌਲਾ ਰੱਪਾ ਪਵਾ ਦਿਓ, ਪਰ ਇਹਨਾਂ ਦੇ ਬਦਲੇ ਕੋਈ ਵਿਅਕਤੀ ਜਿਹੜਾ ਹੈਗਾ ਇਹ ਕਵੇ ਕਿ ਜੋ ਇਹ ਕਹਿੰਦੀ ਅਸੀਂ ਉਸ ਤਰੀਕੇ ਨਾਲ ਕਰਨਾ, ਜਿਹੜਾ 70 ਜਾਂ 80s ਦੇ ਵਿੱਚ ਜਾਂ 90s ਤੱਕ ਹੁੰਦਾ ਸੀਗਾ ਜਾਂ 60 'ਚ ਹੁੰਦਾ ਸੀਗਾ ਜਾਂ ਉਹ ਤੋਂ ਪਹਿਲਾਂ ਹੁੰਦਾ ਸੀ, ਉਹ ਸ਼ਾਇਦ ਨਾ ਹੋਵੇ। ਇਹ ਲੀਡਰਾਂ ਨੂੰ ਹੀ ਪਤਾ। ਇਸ ਕਰਕੇ ਤਾਕਤ ਨੂੰ ਕੋਲ ਰੱਖਣਾ ਚਾਹੁੰਦੇ ਆ। ਜਿੰਨਾ ਚਿਰ ਤਾਕਤ ਹੈਗੀ ਆ ਇਹ ਆਪਣੀ ਪੋਜੀਸ਼ਨ ਦੇ ਵਿੱਚ ਆ, ਤਾਕਤ ਤੋਂ ਬਾਹਰ ਹੋਇਆਂ ਕੋਈ ਪੋਜੀਸ਼ਨ ਨਹੀਂ ਰਹਿੰਦੀ, ਕਿਉਂਕਿ ਇਹਨਾਂ ਨੇ ਨਾ ਤਾਂ ਧਰਮ ਦੇ ਵਿੱਚ ਲੈਜੀਟੀਮੇਸੀ ਕ੍ਰੀਏਟ ਕੀਤੀ ਆ, ਨਾ ਰਾਜਨੀਤੀ ਦੇ ਵਿੱਚ ਉਸ ਕਿਸਮ ਦੀ ਲੀਡਰਸ਼ਿਪ ਕ੍ਰੀਏਟ ਕੀਤੀ ਆ। ਤੋ ਇਸ ਕਰਕੇ ਬਹੁਤ ਵੱਡਾ ਖਿਲਾਰਾ ਪੈ ਰਿਹਾ ਔਰ ਖਿਲਾਰੇ ਦਾ ਹੀ ਇੱਕ ਜਿਹੜਾ ਤੁਸੀਂ ਗੱਲ ਕੀਤੀ ਸੀ ਵਜ੍ਹਾ ਕਰਕੇ ਜਿਹੜੇ ਸਾਡੇ ਕੋਰ ਇਸ਼ੂਜ਼ ਹੈਗੇ ਆ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਕੋਰ ਇਸ਼ੂ ਨੂੰ ਰੇਜ਼ ਕਰਨਾ। ਮੈਨੂੰ ਅਜੇ ਵੀ ਯਾਦ ਹੈਗਾ, ਤੁਸੀਂ ਲਿਟਰੇਚਰ ਦੇਖ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ, ਚੋਣ ਪ੍ਰਚਾਰ ਦੇ ਵਿੱਚ ਵੀ ਪੰਜਾਬ ਦੇ ਮੁੱਦੇ ਉਠਾਏ ਜਾਂਦੇ ਸੀਗੇ, ਖੇਤੀ ਦੇ ਮੁੱਦੇ ਉਠਾਏ ਜਾਂਦੇ ਸੀਗੇ, ਪਾਣੀਆਂ ਦੇ ਮੁੱਦੇ ਉਠਾਏ ਜਾਂਦੇ ਸੀਗੇ, ਸੈਂਟਰ ਗਵਰਨਮੈਂਟ ਦਾ ਧੱਕਾ ਜਿਹੜਾ ਸੀ ਉਹਦੇ ਵਿੱਚ ਉਠਾਇਆ ਜਾਂਦਾ ਸੀ। ਤੁਸੀਂ ਕੋਈ ਪੁਰਾਣੀਆਂ ਇਲੈਕਸ਼ਨ ਸਟੇਟ ਅਸੈਂਬਲੀ ਦੀਆਂ ਕੱਢ ਕੇ ਵੇਖ ਲਓ, 79 ਦੀ ਕੱਢ ਕੇ ਵੇਖ ਲਓ ਸ਼੍ਰੋਮਣੀ ਕਮੇਟੀ ਦੀ, ਜਾਂ 96 ਵਾਲੀ ਦੇਖ ਲਓ, ਜਾਂ 80 ਵਾਲੀ ਪੰਜਾਬ ਅਸੈਂਬਲੀ ਇਲੈਕਸ਼ਨ ਦੇ ਦੇਖ ਲਓ, 77 ਦੀ, ਮੁੱਦਿਆਂ 'ਚ ਬਹੁਤਾ ਫਰਕ ਨਹੀਂ ਸੀ ਹੈਗਾ। ਹਾਂ, ਫਰਕ ਇੰਨਾ ਕੁ ਜ਼ਰੂਰ ਹੁੰਦਾ ਸੀਗਾ ਕਿ ਉਹਦੇ ਵਿੱਚ ਥੋੜੀ ਮਰਿਆਦਾ ਰੱਖਣੀ ਪੈਂਦੀ ਸੀ ਭਾਸ਼ਾ ਦੀ, ਦੂਸਰੇ ਪਾਸੇ ਨਹੀਂ ਸੀ। ਸ਼੍ਰੋਮਣੀ ਧਰਮ ਤੇ ਰਾਜਨੀਤੀ ਪੰਜਾਬ ਦੇ ਮੁੱਦਿਆਂ ਨੂੰ ਦੋਵੇਂ ਇਕੱਠੇ ਲੈ ਕੇ ਅੱਗੇ ਚੱਲਦੇ ਸੀ, ਜਿਹਦੇ ਨਾਲ ਤੁਹਾਡਾ ਜਿਹੜਾ ਬਣਦਾ ਸੀਗਾ ਕਿ ਮੁੱਦੇ ਤਗੜੇ ਤਰੀਕੇ ਨਾਲ ਉਠਾਏ ਜਾਂਦੇ ਸੀ। ਹੁਣ ਆਪਾਂ ਗੱਲ ਕਰਦੇ ਹਾਂ ਲੁਧਿਆਣੇ ਦੇ ਵਿੱਚ ਤੁਸੀਂ ਪੋਲੀਟੀਕਲ ਰੈਲੇਵੈਂਟ ਹੋਣਾ ਚਾਹੁੰਦੇ ਜੋ। ਤੁਸੀਂ ਇਹ ਕਹਿ ਰਹੇ ਜੋ ਕਿ 10 ਸਾਲਾਂ ਤੋਂ ਪਾਰਟੀ ਤੁਹਾਡੀ ਜਿਹੜੀ ਵਾਪਸ ਮੁੜ ਕੇ ਆਓ, ਕੀ ਤੁਸੀਂ ਅਕਾਲੀ ਦਲ ਵਾਲੇ ਪਾਸੇ ਮੁੜ ਕੇ ਆਏ ਜੋ? ਅਕਾਲੀ ਦਲ ਵਾਲੇ ਪਾਸੇ ਮੁੜਨ ਦਾ ਮਤਲਬ ਸੀਗਾ ਕਿ ਵਿਚਾਰਧਾਰਾ ਵੱਲ ਮੁੜ ਕੇ ਆਏ ਜੋ। ਕੀ ਤੁਸੀਂ ਉਸ ਕਿਸਮ ਦਾ ਆਰਗੇਨਾਈਜੇਸ਼ਨ ਸਟਰਕਚਰ ਬਣਾਇਆ ਹੈ? ਕੀ ਤੁਸੀਂ ਡੀਸੈਂਟਰਲਾਈਜੇਸ਼ਨ ਕੀਤੀ ਆ? ਕੀ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਆਪਣਾ ਪ੍ਰੋਗਰਾਮ ਲੈ ਕੇ ਗਏ ਹੋ? ਕੱਲਾ ਲੁਧਿਆਣੇ ਵਿੱਚ ਹੀ ਕਿਉਂ, ਸਾਰੇ ਪੰਜਾਬ 'ਚ ਕਿਉਂ ਨਹੀਂ? ਤੁਸੀਂ ਦੇਖੋ ਨਾ ਕਿ ਜਿਹੜੇ ਮੁੱਦੇ ਅਕਾਲੀ ਦਲ ਉਠਾਉਂਦਾ ਸੀ, ਉਹ ਇਕੱਲੇ ਇਸ ਪਾਸੇ ਵੱਲ ਥੋੜਾ ਹੁੰਦਾ ਸੀ। ਤੁਸੀਂ ਖੜਾ ਕਰ ਦੋਗੇ। ਇਸ ਲਈ ਇਲੈਕਸ਼ਨ ਲੜਨੀ ਆ ਕਿ ਇਲੈਕਸ਼ਨ ਲੜਨੀ for the sake of election, ਕਿ ਅਸੀਂ ਜਿਹੜਾ ਕੱਲ ਨੂੰ ਸਾਨੂੰ ਇਹ ਨਾ ਕਹੇ ਚਲੇ ਗਏ ਆ। ਵਿਡਰਾਅ ਕਰਦੇ ਹੁੰਦੇ ਆ, 92 ਦੇ ਵਿੱਚ ਵੀ ਵਿਡਰਾਅ ਹੋਇਆ ਸੀਗਾ, 57 ਦੇ ਵਿੱਚ ਆਪਾਂ ਸਭ ਨੂੰ ਪਤਾ ਵੀ ਅਕਾਲੀ ਦਲ ਨੇ ਉਸ ਸਮੇਂ ਦੇ ਵਿੱਚ ਪਿਛਾਂਹ ਹਟਿਆ ਸੀਗਾ ਕਿ ਨਹੀਂ ਕੁਝ ਕਰਦੇ। ਪੁਆਇੰਟ ਇਹ ਹੈਗਾ ਕਿ ਤਾਕਤ ਹੀ ਸਭ ਕੁਝ ਸਾਹਮਣੇ ਆ। ਕੀ ਗਰੰਟੀ ਹੈਗੀ ਆ ਵੀ ਜੇ ਅਕਾਲੀ ਦਲ ਪਾਵਰ 'ਚ ਆ ਜਾਊਗਾ ਤੇ ਉਹ ਫਿਰ ਜਿਹੜਾ ਹੈਗਾ ਸੀ ਰੰਗਲਾ ਪੰਜਾਬ ਇੱਥੇ ਆ ਜਾਊਗਾ ਜਾਂ ਪੰਜਾਬ ਉਹ ਬਣ ਜਾਊਗਾ? ਕੀ ਉਹ ਮੁੱਦੇ ਜਿਨ੍ਹਾਂ ਦੀ ਵਜ੍ਹਾ ਕਰਕੇ ਮਾਰਜਨਲਾਈਜ਼ ਹੋਏ ਆ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ, ਕੀ ਉਹਨਾਂ ਮੁੱਦਿਆਂ ਦਾ ਇਹਨਾਂ ਨੇ ਕੋਈ ਜਵਾਬ ਦਿੱਤਾ, ਕੋਈ ਹੱਲ ਕੱਢਿਆ ਜਾਂ ਕੋਈ ਆਲਟਰਨੇਟਿਵ ਪ੍ਰੋਗਰਾਮ ਲੈ ਕੇ ਆਏ ਲੋਕਾਂ ਦੇ ਵਿੱਚ? ਤੋ ਇਸ ਕਰਕੇ ਠੀਕ ਆ, ਐਸਕੇਪਿਜ਼ਮ ਬਣ ਜਾਂਦਾ ਵਾ, ਇਲੈਕਸ਼ਨ ਆ ਗਈ, ਕੋਈ ਤੁਹਾਨੂੰ ਸਵਾਲ ਨਹੀਂ ਪੁੱਛੂਗਾ, ਤੁਸੀਂ ਆਪਣਾ ਬੰਦਾ ਖੜਾ ਕਰ ਦਿੱਤਾ ਉੱਥੇ, 10 ਜੋ ਵੀ ਹੋਊਗਾ ਉਹਦੇ ਵਿੱਚੋਂ ਨੈਟਵਰਕਿੰਗ ਨਿਕਲੂਗੀ। ਪਰ ਪੁਆਇੰਟ ਇੱਥੇ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਇਸ ਕਿਸਮ ਦੀ ਰਾਜਨੀਤੀ ਦੇ ਨਾਲ ਨਾ ਤਾਂ ਇਸ ਦਲ ਦਾ, ਪੋਲੀਟੀਕਲ ਲੀਡਰਸ਼ਿਪ ਦਾ, ਤੇ ਨਾ ਹੀ ਇਹਦੇ ਵਿੱਚ ਜਿਹੜੇ ਖਾਸ ਕਰਕੇ ਇਹਦੇ ਉੱਤੇ ਟੇਕ ਰੱਖਣ ਵਾਲੇ ਲੋਕ ਆ ਪੰਜਾਬ ਵਾਲੇ, ਉਹਨਾਂ ਦਾ ਹੀ ਕੋਈ ਵੇ ਆਊਟ ਜਾਂ ਉਹਨਾਂ ਦਾ ਕੋਈ ਬਣਨ ਵਾਲੀ ਗੱਲ ਹੈਗੀ ਆ। ਲੋਕਾਂ ਕੋਲ ਹੋਰ ਬਹੁਤ ਸਾਰੇ ਆਲਟਰਨੇਟਿਵ ਆ ਗਏ ਆ ਔਰ ਆਲਟਰਨੇਟਿਵ ਆਉਂਦੇ ਰਹਿਣਗੇ। ਜੇ ਤੁਸੀਂ ਆਲਟਰਨੇਟਿਵ ਤੌਰ ਤੇ ਅਮਰਜ ਹੋਣਾ ਤੇ ਮੈਨੂੰ ਲੱਗਦਾ ਵੀ ਜਿਹੜੇ ਗਰਾਊਂਡਡ ਰਿਐਲਿਟੀਜ਼ ਹੈਗੀਆਂ, ਜਿਨ੍ਹਾਂ ਦੀ ਵਜ੍ਹਾ ਕਰਕੇ ਤੁਸੀਂ ਮਾਰਜਨਲਾਈਜ਼ ਹੋਏ ਸੀਗੇ, ਜੇ ਉਹ ਮੁੱਦਿਆਂ ਨੂੰ ਹੱਲ ਕਰਦੇ, ਹਾਰਨਾ ਜਿੱਤਣਾ ਬਣਿਆ ਰਹਿੰਦਾ, ਕੋਈ ਫਰਕ ਨਹੀਂ ਪੈਂਦਾ ਕਿ ਤਿੰਨ ਆਏ ਜਾਂ ਕਿੰਨੇ ਆਏ। ਤੁਸੀਂ ਰੈਲੇਵੈਂਟ ਤਾਂ ਹੋ, ਤੁਸੀਂ ਆਪਣੇ ਨੂੰ ਰੀਇਨਵੈਂਟ ਤਾਂ ਕਰੋ, ਤੁਸੀਂ ਏਜੰਡਾ ਤਾਂ ਲੈ ਕੇ ਆਓ, ਤੁਸੀਂ ਕਲੀਅਰ ਕੱਟ ਆਪਣਾ ਜਿਹੜਾ ਹੈਗਾ ਉਹਦੇ ਵਿੱਚ ਲੋਕਾਂ ਦੇ ਅਗਾੜੀ ਸਵਾਲ ਰੱਖੋ, ਲੋਕਾਂ ਨੂੰ ਮਿਲੋ, ਤਾਂ ਪੋਸੀਬਲ ਆ। ਇੱਕ ਬਾਈ ਇਲੈਕਸ਼ਨ 'ਚ ਪਾਰਟਿਸਿਪੇਟ ਕਰਨਾ, ਉਹ ਫਿਰ ਥੋੜ੍ਹੀਆਂ ਜਿਹੀਆਂ ਵੋਟਾਂ ਲੈ ਕੇ ਜਾਂ ਈਵਨ let's ਹਾਈਪੋਥੈਟਿਕਲੀ ਜਿੱਤ ਵੀ ਜਾਂਦੇ ਆ, ਤੇ ਫਿਰ ਇੱਕ ਵਿਅਕਤੀ ਦੇ ਜਿੱਤਣ ਦੇ ਨਾਲ ਉੱਥੇ ਕੀ ਫਰਕ ਪਊਗਾ?
ਜੀ।
92 95 ਵਾਲੇ ਨਹੀਂ ਕੁਛ ਕਰਨ ਡਏ ਤੇ ਇਹਨਾਂ ਦਾ ਜੇ ਇੱਕ ਦੋ ਹੋਰ ਵੱਧ ਜਾਊਗਾ ਤੇ ਕੀ ਉਹਦੇ ਨਾਲ ਪੰਜਾਬ ਦੇ ਮੁੱਦੇ ਜਿਹੜੇ ਸੈਂਟਰ ਦੇ ਵਿੱਚ ਆ ਜਾਣਗੇ? ਮੈਨੂੰ ਨਹੀਂ ਲੱਗਦਾ।